ਕਰਮਜੀਤ ਸਿੰਘ ਮਝੈਲ ਪਰਿਵਾਰ ਜੀ ਬੇਨਤੀ ਹੈ ਕਿ
ਲਓ ਜੀ, ਅਗਲੇ ਸਾਲ 2025 ਚ ਢੋਟ ਪਰਿਵਾਰ ਵੱਲੋਂ ਅਗਲੇ ਸਾਲ ਵੀ 51,000 ਦੀ ਕੁਸ਼ਤੀ ਕਰਾਈ ਜਾਏਗੀ। ਇੱਕ ਵਾਰੀ ਤਾੜੀਆਂ ਮਾਰ ਦਿਓ ਅਗਲੇ ਸਾਲ ਹੀ ਇਹਨਾਂ ਦਾਨੀ ਪਰਿਵਾਰਾਂ ਦੇ ਨਾਲ।
ਹਰਜੀਤ ਸਿੰਘ
ਅਗਲੇ ਸਾਲ ਵੀ ਕਹਿੰਦੇ ਢੋਟ ਪਰਿਵਾਰ ਵੱਲੋਂ 51,000 ਦੀ ਕੁਸ਼ਤੀ ਕਰਾਈ ਜਾਏਗੀ। ਬਈ ਮਗਰੇ ਕਲੂਆ ਗੁੱਜਰ ਤੇ ਨਾਲ ਰਾਜੂ ਰਈਏਵਾਲ ਤਿਆਰ ਹੋ ਜਾਓ ਮੇਰੇ ਵੀਰ, ਜਲਦੀ ਆ ਜਾਓ ਬਸ। ਇਹ ਵੀ ਜਲਦੀ ਫੋਟੋ ਕਰਾ ਦੇਣੀ ਹੈ। ਇਹ ਵੀ ਵੱਡੀ ਕੁਸ਼ਤੀ ਹੋਣੀ ਹੈ, 1,80,000, 2-2 ਲੱਖ ਰੁਪਈਏ ਦੀਆਂ ਝੰਡੀਆਂ। ਤੇ ਆਹ ਵੀ ਕੁਸ਼ਤੀ ਜਿੱਥੇ ਮਿੰਟਾਂ ਸਕਿੰਟਾਂ 'ਚ ਭੋਲਾ ਕਾਸ਼ਨੀ ਖਾੜਾ ਧੁਲੇਤੇ ਨੇ 2-3 ਮਿੰਟਾਂ 'ਚ ਹੀ ਫੈਸਲਾ ਕਰ ਦਿੱਤਾ ਹੈ। ਅੱਜ ਪੰਜਾਬ ਦਾ ਨੰਬਰ 1 ਦੰਗਲ ਅੱਜ ਕਹਿੰਦੇ ਕੋਟ ਬਾਦਲ ਖਾਨ ਦੀ ਧਰਤੀ ਤੇ ਕਰਾਇਆ ਜਾ ਰਿਹਾ। ਕੱਲ੍ਹ ਨੂਰ ਮਹਿਲ 'ਚ ਪਟਾਕੇ ਪੈਣਗੇ 24 ਤਰੀਕ ਨੂੰ, ਕਹਿੰਦੇ ਫੇਰ ਗੰਦੋਲਾ ਕਲਾਂ 'ਚ ਵੀ ਚੰਗਿਆੜੇ ਕੱਢਾਂਗੇ, ਕਿਉਂਕਿ ਕਮੇਟੀਆਂ ਨੇ ਚੜ੍ਹਦੀ ਬਰੇਸ ਵਾਲੇ ਮੱਲਾਂ ਨੂੰ ਸੱਦੇ ਪੱਤਰ ਦੇ ਕੇ ਕੁਸ਼ਤੀਆਂ ਕਰਾਈਆਂ।
ਹਾਂਜੀ।
ਕਰਮਜੀਤ ਸਿੰਘ ਬੁੱਲਾ ਸਨ ਮਹਿੰਦਰ ਸਿੰਘ ਜੀ ਚੀਮਾ 5100 ਵਾਲੇ ਜੀ ਬੇਨਤੀ ਹੈ ਕਿ ਆਵਾਜ਼ ਸੁਣਦੇ ਆਪਣਾ ਸਨਮਾਨ ਲੈਣ। ਔਰ ਹਰਜੀਤ ਸਿੰਘ ਸਨ ਮਹਿੰਦਰ ਸਿੰਘ ਲਿੱਤਰਾਂ ਵਾਲੇ ਬੇਨਤੀ ਹੈ 5100 ਵਾਲੇ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣ। ਕਰਮਜੀਤ ਸਿੰਘ ਜੀ ਮਝੈਲ ਪਰਿਵਾਰ ਇੱਕ ਵਾਰ ਫਿਰ ਬੇਨਤੀ ਹੈ।
ਰਣਜੀਤ ਭਾਜੀ, ਇੱਕ ਮਿੰਟ ਦਿਓ। ਮੈਂ ਬੇਨਤੀ ਕਰਦੇ ਆ ਤਾਲਬ ਪਹਿਲਵਾਨ ਜੀ ਬਾਬਾ, ਸੌਰੀ, ਰਾਜੂ ਪਹਿਲਵਾਨ ਜੀ ਰਈਏਵਾਲ ਤੇ ਕਲਵਾ ਗੁੱਜਰ, ਤਾਲਬ ਪਹਿਲਵਾਨ ਜੀ ਬਾਬਾ ਬਲਾਈ ਤੇ ਬੀਨਾ ਦਿੱਲੀ, ਇਹ ਦੋਨਾਂ ਕੁਸ਼ਤੀਆਂ ਦੇ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਣਾ। ਲਾ ਇੱਕ ਪਾਸੇ Rajjat ਪਹਿਲਵਾਨ ਜੀ ਦਿੱਲੀ ਮਡੌਠੀ, ਅਖਾੜਾ ਸਤੀਸ਼ ਪਹਿਲਵਾਨ ਜੀ ਆਲਮਗੀਰ ਹੱਥ ਖੜਾ ਕਰੇ, ਕਾਲੇ ਰੰਗ ਦੀ ਕੈਂਚ ਹੈ। ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ। ਲਾ ਵੱਡੀ ਕੁਸ਼ਤੀ ਕਹਿੰਦੇ ਸ਼ੁਰੂ ਹੋਣ ਲੱਗੀ ਇਹਨਾਂ ਮੱਲਾਂ ਦੇ ਦਰਮਿਆਨ। ਇੱਕ ਵਾਰ ਤਾੜੀਆਂ ਮਾਰ ਦਿਓ ਦੋਨਾਂ ਪਹਿਲਵਾਨਾਂ ਦੇ ਲਈ।
ਲਓ ਜੀ, ਆ ਵੀ ਕੁਸ਼ਤੀ ਕਹਿੰਦੇ ਸਿਰੇ ਦੀ ਹੋਣ ਲੱਗੀ ਹੈ ਤੇ ਉਧਰ ਸਿਰੇ ਦਾ ਕੰਮ ਕਰਕੇ ਸਾਡੇ ਵੀਰ 2029 ਵਿੱਚ ਮਾਨਵ ਕੈਨੇਡਾ ਰਾਜਕੁਮਾਰ ਦਾ ਭਾਣਜਾ ਜੋਧਾ ਮੂਰਤੀ ਰਾਮ, ਜਿਨ੍ਹਾਂ ਵੱਲੋਂ 5 ਲੱਖ ਰੁਪਏ ਦਾ ਪਟਕਾ ਜਿਹੜਾ ਦਿੱਤਾ ਜਾਏਗਾ। ਇੱਕ ਵਾਰੀ ਇਹਨਾਂ ਲਈ ਵੀ ਤਾੜੀਆਂ ਮਾਰ ਦਿਓ। 2029 ਤੱਕ ਕੋਟ ਬਾਦਲ ਖਾਨ ਦੀ ਧਰਤੀ ਤੇ ਆਹ ਵੱਡੇ ਇਨਾਮ ਦਿੱਤੇ ਜਾਣੇ ਆ ਤੇ ਮੰਗ ਕੇ ਸੇਵਾ ਲੈ ਲਈ ਆ ਕਿ 2029 ਚ ਮਾਨਵ ਕੈਨੇਡਾ ਰਾਜਕੁਮਾਰ ਦਾ ਭਾਣਜਾ ਜੋਧਾ ਮੂਰਤੀ ਰਾਮ ਜੀ, ਜਿਨ੍ਹਾਂ ਵੱਲੋਂ 5 ਲੱਖ ਰੁਪਏ ਦਾ ਵੱਡਾ ਪਟਕਾ ਜਿਹੜਾ ਝੰਡੀ ਦਾ ਕਰਾਇਆ ਜਾਏਗਾ ਜੀ।
ਆਹ ਜਿਹੜੀ ਕੁਸ਼ਤੀ ਚੱਲ ਰਹੀ ਹੈ, ਅਮਰਜੀਤ ਲੀਡਰ ਯੂਕੇ, ਮੰਗਤ ਰਾਮ, ਕੁਲਦੀਪ, ਵਿਜੇ ਕੁਮਾਰ ਯੂਕੇ ਤੇ ਬਾਬਾ ਚਰਨਜੀਤ ਚੰਨੀ ਫਤਿਹਪੁਰ, ਇਹਨਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਬੇਨਤੀ ਹੈ ਰਾਜੂ ਪਹਿਲਵਾਨ ਜੀ ਰਈਏਵਾਲ ਤੇ ਕਲਵਾ ਗੁੱਜਰ ਭੱਜ ਕੇ ਵਿੱਚ ਆਓ। ਤਾਲਬ ਪਹਿਲਵਾਨ ਜੀ ਬਾਬਾ ਬਲਾਈ ਤੇ ਬੀਨਾ ਦਿੱਲੀ, ਇਹ ਦੋਨੇ ਕੁਸ਼ਤੀਆਂ ਇਕੱਠੀਆਂ ਛੁਡਵਾਈਆਂ ਜਾਣਗੀਆਂ। ਦੋਨਾਂ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਵਿੱਚ ਆ ਜਾਣ।
ਲਓ ਜੀ, ਜਿਹੜੀ ਸਾਡੀ ਦੰਗਲ ਕਮੇਟੀ ਮਿਸਟੇਕ ਹੋ ਗਈ। ਹਰਜੀਤ ਸਿੰਘ ਜੀ ਟੰਡਾ ਯੂਕੇ ਵੱਲੋਂ ਜਿਹੜੀ ਅਲਟੋ ਗੱਡੀ ਕਹਿੰਦੇ ਛਿੰਝ ਮੇਲੇ 'ਚ ਦੇਣੀ ਸੀ, ਉਹ ਹੁਣ ਕਹਿੰਦੇ ਨਾਲਾਂ ਦੇ ਛਿੰਝ ਮੇਲੇ ਦੇ ਵਿੱਚ ਦਿੱਤੀ ਜਾਏਗੀ। ਅਸੀਂ ਹਰਜੀਤ ਸਿੰਘ ਜੀ ਟੰਡਾ ਯੂਕੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਦਾਦੇ ਦੀ ਰਹਿਮਤ ਆ ਸਾਡੇ ਇੰਗਲੈਂਡ, ਕੈਨੇਡਾ, ਅਮਰੀਕਾ ਵਾਲੇ ਵੀਰਾਂ ਦੇ ਵੱਡੇ ਕਾਰੋਬਾਰ ਅਤੇ ਵੱਡੇ ਦਿਲ ਹੈ। ਕਹਿੰਦੇ ਸਾਡੇ ਹਰਜੀਤ ਟੰਡਾ ਯੂਕੇ ਵੱਲੋਂ ਕਹਿੰਦੇ ਨਾਲਾਂ ਦੇ ਛਿੰਝ ਮੇਲੇ 'ਚ ਇਹ ਜਿਹੜੀ ਅਲਟੋ ਗੱਡੀ ਦਿੱਤੀ ਜਾਏਗੀ। ਪਰ ਆਹ ਕੁਸ਼ਤੀ ਕੌਣ ਹੈ? ਆ ਇੱਕ ਪਾਸੇ Rajjat ਹੈ, ਪਰ ਦੂਜੇ ਪਾਸੇ ਇਹ ਗਣੇਸ਼ ਮਹਾਰਾਸ਼ਟਰ ਵਾਲਾ। ਆ ਗੱਜ ਚੌੜੀ ਛਾਤੀ ਹੈ, ਆ ਮੱਲ ਚੋਟੀ ਦੇ ਹੈ, ਦੋਨੋਂ ਮੱਲ ਸੁਪਰ ਡੁਪਰ ਹੈ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ ਆ, ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਭਾਜੀ। ਹਾਂ। ਕੰਗ ਸਾਹਿਬ, ਕੰਗ ਸਾਹਿਬ, ਕੰਗ ਸਾਹਿਬ ਕੇ ਬਹੁਤ ਵੱਡਾ ਸਨਮਾਨ ਹੋ ਰਿਹਾ ਹੈ, ਸਮਾਜ ਨੂੰ ਬਹੁਤ ਵੱਡੀ ਸੇਧ ਹੈ। ਧੀਆਂ ਨੂੰ ਲੈ ਕੇ, ਬੇਟੀਆਂ ਨੂੰ ਲੈ ਕੇ। ਇਸ ਪਿੰਡ ਦੀ ਇੱਕ ਬੇਟੀ Lovleen, daughter of late Sardar late Buta Ram ji, ਜਿਨ੍ਹਾਂ ਦੇ ਬਹੁਤ ਵੱਡਾ ਨਾਮ ਕਮਾਇਆ ਇਸ ਸਾਡੀ ਛੋਟੀ ਭੈਣ ਨੇ। ਨੇਪਾਲ ਦੇ ਵਿੱਚ ਕਰਾਟਾ ਦੇ ਵਿੱਚ ਗੋਲਡ ਮੈਡਲ ਲੈ ਕੇ ਆਂਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਇਸ ਬੇਟੀ ਲਈ। ਸੋ ਬਹੁਤ ਵੱਡਾ ਮਾਣ ਖੱਟਿਆ ਲਵਲੀਨ ਲੇਟ ਬੂਟਾ ਰਾਮ ਜੀ ਉਹਨਾਂ ਦੇ ਪਰਿਵਾਰ ਨੇ, ਤੇ ਕੋਟ ਬਾਦਲ ਖਾਨ ਦੀ ਛਿੰਝ ਕਮੇਟੀ ਵੱਲੋਂ 11,000 ਦੇ ਨਾਲ ਇਸ ਬੇਟੀ ਨੂੰ, ਇਸ ਧੀ ਨੂੰ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਬਈ ਅਗਲੀ ਕੁਸ਼ਤੀ ਜਿਹੜੀ ਹੋਣੀ ਆ, ਦੋਨੋਂ ਪਹਿਲਵਾਨ ਲਾਗੇ ਆ ਜਾਓ, ਫੋਟੋ ਕਰਾ ਲਈਏ ਜੀ। ਰਾਜੂ ਰਈਏਵਾਲ ਤੇ ਤਾਲਬ ਨਾਲ ਕਲੂਆ ਗੁੱਜਰ ਬਾਰਨ, ਇਹ ਦੋਨੋਂ ਪਹਿਲਵਾਨ ਸਾਡੇ ਲਾਗੇ ਆ ਜਾਓ। ਇਹ ਵੀ ਕੁਸ਼ਤੀ ਨੂੰ ਜਿਹੜੀ ਸ਼ੁਰੂਆਤ ਆ ਸਾਡੇ NRI ਛਿੰਝ ਕਮੇਟੀ ਕੋਟ ਬਾਦਲ ਖਾਂ ਵੱਲੋਂ ਸ਼ੁਰੂ ਕਰਾਈ ਜਾਣੀ ਆ। ਮੈਂ ਦੋਨਾਂ ਪਹਿਲਵਾਨਾਂ ਨੂੰ ਬੇਨਤੀ ਕਰਾਂ ਕਿ ਬਿਲਕੁਲ ਸਟੇਜ ਵਾਲੀ ਸਾਈਡ ਆਓ, ਫੋਟੋ ਕਰਾਈਏ। ਇਹ ਵੀ ਕੁਸ਼ਤੀ ਨਾਲ ਸ਼ੁਰੂ ਕਰਾ ਦਈਏ। ਰਾਜੂ ਰਈਏਵਾਲ ਤੇ ਕਲੂਆ ਗੁੱਜਰ ਦੋਨੋਂ ਪਹਿਲਵਾਨ ਸਾਡੇ ਲਾਗੇ ਆ ਜਾਓ ਤਾਂ ਜੋ ਇਹ ਵੀ ਫੋਟੋ ਕਰਾ ਕੇ ਕੁਸ਼ਤੀ ਸਾਡੀ ਦੰਗਲ ਕਮੇਟੀ NRI ਵੀਰ ਕੋਟ ਬਾਦਲ ਖਾਂ ਜਲਦੀ ਸ਼ੁਰੂ ਕਰਾ ਦੇਣਗੇ।
ਲਿੱਤਰਾਂ ਵਾਲੇ ਜੇ ਆਵਾਜ਼ ਸੁਣਦੇ ਨੇ, ਹਰਜੀਤ ਸਿੰਘ ਸਨ ਮਹਿੰਦਰ ਸਿੰਘ ਲਿੱਤਰਾਂ ਵਾਲੇ, ਜਿਨ੍ਹਾਂ ਵੱਲੋਂ 5100 ਰੁਪਈਆ ਆਇਆ ਤਾਂ ਕਿ ਆਪਣਾ ਸਨਮਾਨ ਲੈਣ। ਔਰ ਬਲਵਿੰਦਰ ਸਿੰਘ, ਹਰਭਜਨ ਸਿੰਘ, ਇਹਨਾਂ ਦਾ ਸਨਮਾਨ ਹੋ ਚੁੱਕਾ ਹੈ। ਮੁਖਤਿਆਰ ਸਿੰਘ ਜੀ ਚੰਦੀ ਜੀ, ਵਿਜੇ ਕੁਮਾਰ ਜੀ,
ਬੱਲੇ ਬੱਲੇ ਬੱਲੇ, ਆ ਕੌਣ ਹੈ?
ਵਿਜੇ ਕੁਮਾਰ ਨੂੰ ਬੇਨਤੀ,
ਆ ਗਣੇਸ਼ ਹੈ ਜਗਤਾਪ, ਮਹਾਰਾਸ਼ਟਰ ਦਾ ਪਹਿਲਵਾਨ ਹੈ। ਆ ਦੂਜੇ ਪਾਸੇ Rajjat, ਇਹ ਵੀ ਦਿੱਲੀ ਨੂੰ ਬਿਲੋਂਗ ਕਰਦਾ। ਆਲਮਗੀਰ ਖਾੜੇ 'ਚ ਸਤੀਸ਼ ਪਹਿਲਵਾਨ ਦੇ ਆ ਖਾੜੇ 'ਚ ਚੜ੍ਹਦੀ ਬਰੇਸ ਵਾਲਾ ਪਹਿਲਵਾਨ ਹੈ। ਆ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਬਈ ਦਰਸ਼ਕ ਵੀਰੋ, ਜੇ ਕੋਟ ਬਾਦਲ ਖਾਨ ਦੀਆਂ ਕੁਸ਼ਤੀਆਂ ਵਧੀਆ ਲੱਗੀਆਂ, ਇੱਕ ਵਾਰੀ ਦਾਦਿਆਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ।
ਵਿਜੇ ਕੁਮਾਰ ਜੀ, ਉਹਨਾਂ ਨੂੰ ਬੇਨਤੀ ਹੈ ਮੁਖਤਿਆਰ ਸਿੰਘ ਚੰਦੀ ਹੋਣਾ ਦਾ ਆ ਕੇ ਸਨਮਾਨ ਲੈ ਲੈਣ, ਜਿਨ੍ਹਾਂ ਵੱਲੋਂ 10,000 ਦੀ ਸੇਵਾ ਆਈ ਹੈ। ਵਿਜੇ ਕੁਮਾਰ ਜੀ ਆਵਾਜ਼ ਸੁਣਦੇ ਨੇ ਤੇ ਸਟੇਜ ਤੇ ਆ ਜਾਣ।
ਗੁਰਮੇਜ ਸਿੰਘ ਸਨ ਆਫ ਕਿਰਪਾਲ ਸਿੰਘ ਵਿਰਦੀ, ਜਿਨ੍ਹਾਂ ਵੱਲੋਂ 5000 ਦੀ ਸੇਵਾ ਆਈ ਹੈ, ਉਹਨਾਂ ਨੂੰ ਬੇਨਤੀ ਆਪਣਾ ਸਨਮਾਨ ਲੈਣ। ਬਲਵੀਰ ਸਿੰਘ ਸਨ ਆਫ ਸੋਹਣ ਸਿੰਘ ਅਜਤਾਣੀ ਪਿੰਡ ਵਾਲੇ, ਉਹਨਾਂ ਵੱਲੋਂ 2100 ਰੁਪਏ ਦੀ ਸੇਵਾ ਛਿੰਝ ਕਮੇਟੀ ਨੂੰ ਆਈ ਹੈ, ਆਪਣਾ ਸਨਮਾਨ ਲੈ ਲਓ। ਬਲਵੀਰ ਸਿੰਘ ਜੀ, ਸੋਹਣ ਸਿੰਘ ਜੀ, ਜਤਾਣੀ ਪਿੰਡ ਵਾਲੇ।
ਬਾਕੀ ਸਾਰੇ ਖੇਡ ਪ੍ਰੇਮੀਆਂ ਨੂੰ ਦੁਬਾਰਾ ਫੇਰ ਬੇਨਤੀ ਕਰ ਦਈਏ, ਆਪਣੇ ਮੋਬਾਈਲ, ਆਪਣੇ ਬਟੂਇਆਂ ਦਾ ਮੇਰੇ ਵੀਰ ਸਾਰੇ ਖਿਆਲ ਜ਼ਰੂਰ ਰੱਖਿਓ।
ਕੰਗ ਸਾਹਿਬ ਇੱਕ ਮਿੰਟ। ਰਣਜੀਤ ਭਾਜੀ ਇੱਕ ਮਿੰਟ ਦਿਓ ਢੋਲੀ। 2030 ਦੇ ਲਈ ਇੱਕ ਵੱਡਾ ਗਿਫਟ ਆ ਚਤਰੱਥ ਪਰਿਵਾਰ ਦੇ ਵੱਲੋਂ।
ਹਾਂ।
ਸਰਦਾਰ ਸਵਰਗਵਾਸੀ ਮਲਕੀਤ ਸਿੰਘ ਜੀ ਚਤਰੱਥ, ਸਨ ਆਫ ਸਵਰਗਵਾਸੀ ਸਰਦਾਰ ਜਗੀਰ ਸਿੰਘ ਜੀ ਚਤਰੱਥ, ਜਿਨ੍ਹਾਂ ਦੇ ਵੱਲੋਂ 2030 ਦੇ ਵਿੱਚ ਟਰੈਕਟਰ ਦਿੱਤਾ ਜਾਣਾ ਕੋਟ ਬਾਦਲ ਖਾਨ ਦੀ ਧਰਤੀ ਦੇ ਵਿੱਚ। ਉਹ ਤਾੜੀਆਂ ਮਾਰ ਦਿਓ ਚਤਰੱਥ ਪਰਿਵਾਰ ਦੇ ਲਈ। 2030 ਦੇ ਵਿੱਚ ਟਰੈਕਟਰ ਦਿੱਤਾ ਜਾਣਾ ਸਰਦਾਰ ਸਵਰਗਵਾਸੀ ਮਲਕੀਤ ਸਿੰਘ ਜੀ ਚਤਰੱਥ, ਸਨ ਆਫ ਸਰਦਾਰ ਸਵਰਗਵਾਸੀ ਜਗੀਰ ਸਿੰਘ ਜੀ ਚਤਰੱਥ। 2030 ਦੇ ਵਿੱਚ ਟਰੈਕਟਰ ਦਿੱਤਾ ਜਾਣਾ ਇਸ ਪਰਿਵਾਰ ਦੇ ਵੱਲੋਂ ਕੋਟ ਬਾਦਲ ਖਾਨ ਦੇ ਛਿੰਝ ਮੇਲੇ 'ਚ। ਸਾਰੇ ਪਰਿਵਾਰਾਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਵੱਲੋਂ 2030 ਤੱਕ ਮਾਨ ਤੇ ਸਨਮਾਨ ਪੁੱਜਦੇ ਕੀਤੇ ਆ।
ਸਰਦਾਰ ਮਲਕੀਤ ਸਿੰਘ ਜੀ ਚਰੱਥ ਪਰਿਵਾਰ ਹੈ, ਕਹਿੰਦੇ ਜਿਹੜੇ ਮਰਜ਼ੀ ਟਰੈਕਟਰ ਤੇ ਕਮੇਟੀ ਹੱਥ ਰੱਖ ਦੇ, ਉਹੀ ਟਰੈਕਟਰ ਦੇ ਦਿਆਂਗੇ ਕੋਟ ਬਾਦਲ ਖਾਂ ਦੇ ਛਿੰਝ ਮੇਲੇ 'ਚ। ਦਾਦੇ ਦੀ ਬੜੀ ਰਹਿਮਤ ਹੈ ਇਹਨਾਂ ਪਰਿਵਾਰਾਂ ਤੇ। ਬਾਈ ਅਗਲੀ ਕੁਸ਼ਤੀ ਲਈ ਆ ਜਾਓ ਵੀ ਰਾਜੂ, ਫੋਟੋ ਕਰਾ ਲਈਏ ਵੀ ਕੁਸ਼ਤੀ ਨਾਲ ਕਲੂਆ ਗੁੱਜਰ। ਛੇਤੀ ਆ ਜਾਓ ਮੇਰੇ ਵੀਰ, ਫੋਟੋ ਕਰਾ ਕੇ ਵੀ ਕੁਸ਼ਤੀ ਨਾਲ ਸ਼ੁਰੂ ਕਰਾਈਏ, ਕਿਉਂਕਿ ਹਨੇਰਾ ਹੁੰਦਾ ਜਾ ਰਿਹਾ, ਲਾਈਟਾਂ ਦਾ ਪ੍ਰਬੰਧ ਨਹੀਂ। ਤੇ ਨਾਲ ਸਾਡੀ ਸਮੁੱਚੀ ਗ੍ਰਾਮ ਪੰਚਾਇਤ, ਨਗਰ ਨਿਵਾਸੀ, NRI ਵੀਰ, ਕੋਟ ਬਾਦਲ ਖਾਂ ਵੱਲੋਂ ਇਹ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਈ ਜਾਣੀ ਹੈ। ਦੋਨੋਂ ਪਹਿਲਵਾਨ 1 ਮਿੰਟ 'ਚ ਸਾਡੇ ਲਾਗੇ ਆਓ ਜੀ।
ਤਾਲਬ ਪਹਿਲਵਾਨ ਜੀ, ਬਾਬਾ ਫਲਾਈ, ਬੀਨਾ ਪਹਿਲਵਾਨ ਜੀ ਦਿੱਲੀ ਵਿੱਚ ਆ ਜਾਓ, ਨਾਲੇ ਫੋਟੋ ਹੋਣੀ ਹੈ। ਸਾਬੂ, ਕਿਰਪਾ ਕਰ ਮੇਰਾ ਵੀਰ,
ਆ ਵੀ ਰਾਜੂ, 1 ਮਿੰਟ ਦੇ ਵਿੱਚ ਆਣਾ ਰਾਜੂ ਤੇ
ਪਹਿਲਵਾਨਾਂ ਦੀ ਇਕੱਠੀ ਫੋਟੋ ਹੋਣੀ ਹੈ ਪਰਿਵਾਰ ਦੀ। ਤਾਲਬ ਪਹਿਲਵਾਨ ਜੀ, ਬਾਬਾ ਫਲਾਈ, ਬੀਨਾ ਦਿੱਲੀ ਭੱਜ ਕੇ ਵਿੱਚ ਆਓ ਤੇ ਕਲਵਾ ਪਹਿਲਵਾਨ ਜੀ ਗੁੱਜਰ ਅਖਾੜਾ ਬਾਰਨ ਤੇ ਰਾਜੂ ਪਹਿਲਵਾਨ ਜੀ ਰਈਏਵਾਲ, ਇਹ ਚਾਰ ਦੇ ਚਾਰੇ ਪਹਿਲਵਾਨ ਆ ਜਾਓ, ਮਿਹਰਬਾਨੀ ਕਰਕੇ ਆਪਾਂ ਵੱਡੀ ਫੋਟੋ ਕਰਵਾ ਲਈਏ ਜੀ।
ਪਹਿਲਵਾਨ ਜੀ, ਕੰਮ ਕਰਨਾ ਪੈਣਾ, ਕੰਮ ਲੱਗਣਾ ਪੈਣਾ। ਆਹ ਵੱਡੀ ਕੁਸ਼ਤੀ ਆ, Rajjat ਤੇ ਗਣੇਸ਼, ਫੈਸਲੇ ਆਰ ਪਾਰ ਦੇ ਹੋਣੇ ਆ, ਕੁਸ਼ਤੀ ਬਰਾਬਰ ਨਹੀਂ ਛਡਾਈ ਜਾਣੀ। ਜੋ ਦੰਗਲ ਕਮੇਟੀ ਵੱਲੋਂ ਫੈਸਲਾ ਹੈ, ਜਿਨ੍ਹਾਂ ਪਰਿਵਾਰਾਂ ਵੱਲੋਂ ਅੱਜ ਲੱਖਾਂ ਰੁਪਈਆ ਇਹਨਾਂ ਕੁਸ਼ਤੀਆਂ ਤੇ ਦਿੱਤਾ ਜਾ ਰਿਹਾ, ਰਿਜ਼ਲਟ ਤਾਂ ਆਉਣਾ ਹੀ ਆਉਣਾ ਹੈ। ਆਓ ਦੋਨੋਂ ਪਹਿਲਵਾਨ ਵੀ ਫੋਟੋ ਕਰਾ ਲਈਏ। ਆਓ ਜਲਦੀ, ਕਲੂਆ ਗੁੱਜਰ ਅਖਾੜਾ ਬਾਰਨ ਤੇ ਨਾਲ ਕਹਿੰਦੇ ਰਾਜੂ
ਰਈਏਵਾਲ ਦੇ ਦਰਮਿਆਨ
ਲਓ ਜੀ, ਕਲੂਆ ਗੁੱਜਰ ਆ ਰਿਹਾ ਸੀ 90 ਦੀ ਸਪੀਡ ਦੇ ਨਾਲ। ਆ ਵੀ ਰਾਜੂ।
ਬਲਵਿੰਦਰ ਸਿੰਘ ਸਨ ਆਫ ਹਰਭਜਨ ਸਿੰਘ, ਜਿਨ੍ਹਾਂ ਵੱਲੋਂ 5100 ਰੁਪਈਆ ਸੇਵਾ ਆਈ ਹੈ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸਰਦਾਰ ਸਰਦਾਰਾ ਸਿੰਘ ਜੀ, ਉਹਨਾਂ ਦੇ ਪਰਿਵਾਰ ਦਾ ਸਟੇਜ ਤੇ ਸਨਮਾਨ ਕੀਤਾ ਜਾ ਰਿਹਾ ਹੈ।
ਗੁਰਮੇਜ ਸਿੰਘ ਜੀ ਸਾਨੂੰ ਕਿਰਪਾਲ ਸਿੰਘ ਜੀ ਵਿਰਦੀ ਸਾਹਿਬ, ਜੇ ਉਹਨਾਂ ਦਾ ਪਰਿਵਾਰ ਦਾ ਕੋਈ ਵੀ ਮੈਂਬਰ ਮੇਰੀ ਆਵਾਜ਼ ਸੁਣਦਾ ਤੇ ਆ ਕੇ ਸਨਮਾਨ ਲੈ ਲਵੇ।
ਮਗਰੇ ਬੀਨਾ ਦਿੱਲੀ ਤੇ ਤਾਲਬ ਬਾਬਾ ਫਲਾਈ, ਇਹ ਬੁੱਲ ਤੇ ਕੁਸ਼ਤੀ ਹੋਣੀ, ਇਹ ਵੀ ਤਿਆਰੀ ਕਰ ਲਓ। ਸਾਡਾ ਵੀਰ ਸੋਮ ਮੈਡੀਕਲ ਹਾਲ ਨੂਰ ਮਹਿਲ ਤੇ ਪਾਲਾ ਜੰਮੂ ਵੀਰ, ਜਿਨ੍ਹਾਂ ਨੇ 2100 ਰੁਪਈਆ ਜਿੱਤਣ ਵਾਲੇ ਪਹਿਲਵਾਨ ਦੀ ਕੁਸ਼ਤੀ ਤੇ ਲਾਇਆ, ਉਹ ਵੀ ਮੱਲ ਮਗਰੇ ਤਿਆਰੀ ਰੱਖੋ। ਰਾਜੂ ਆ ਜਾਓ ਭੱਜ ਕੇ ਮੇਰੇ ਵੀਰ, ਫੋਟੋ ਕਰਾ ਲਈਏ ਜੀ। ਤਾਂ ਮੈਂ ਬੇਨਤੀ ਕਰਾਂ ਸਾਰੀ ਪ੍ਰਬੰਧਕ ਕਮੇਟੀ ਨੂੰ, NRI ਵੀਰਾਂ ਨੂੰ ਕੋਟ ਬਾਦਲ ਖਾਂ ਵੱਲੋਂ ਇਹ ਕੁਸ਼ਤੀ ਜਿਹੜੀ ਕਰਾਈ ਜਾਣੀ ਹੈ। ਬਿੱਲੇ ਭਾਜੀ ਨੂੰ ਬੇਨਤੀ, ਸਾਰਿਆਂ ਨੂੰ ਨਾਲ ਲੈ ਕੇ ਆਓ, ਹੱਥ ਜੋੜੀ ਕਰਾਈਏ, ਫੋਟੋ ਕਰਾਈਏ ਤੇ ਇਹ ਵੀ ਕੁਸ਼ਤੀ ਨਾਲ ਸ਼ੁਰੂ ਕਰਾ ਦਈਏ, ਕਿਉਂਕਿ ਸਮੇਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਵੀ ਕੁਸ਼ਤੀ ਫੋਟੋ ਕਰਾ ਕੇ ਨਾਲ ਹੀ ਸ਼ੁਰੂ ਕਰਾ ਦੇਣੀ ਹੈ।
ਹਾਂਜੀ, ਆ ਜਿਹੜੀ ਕੁਸ਼ਤੀ ਚੱਲ ਰਹੀ ਹੈ,
ਗੁਰਮੇਜ ਸਿੰਘ ਜੀ ਸਾਨੂੰ ਕਿਰਪਾਲ ਸਿੰਘ ਜੀ ਵਿਰਦੀ, ਜਿਨ੍ਹਾਂ ਵੱਲੋਂ 5000 ਆਇਆ, ਉਹਨਾਂ ਦਾ ਸਨਮਾਨ ਮੈਂ ਬੇਨਤੀ ਕਰੂੰਗਾ ਕਿ ਆਪਣਾ ਸਨਮਾਨ ਲੈਣ।
ਜਿਹੜੀ ਆ ਕੁਸ਼ਤੀ ਚੱਲ ਰਹੀ ਹੈ ਪੱਪਾ ਗਰੁੱਪ ਫਤਿਹਪੁਰ, ਜਿਹਦੇ ਵਿੱਚ ਚੰਨੀ ਬਾਬਾ ਜੀ ਉਹਨਾਂ ਦਾ, ਅਮਨਦੀਪ ਸਾਡਾ ਭਰਾ, ਆਕਾਸ਼ ਪਿੰਦਾ, ਨੂਰ ਮਲੇਸ਼ੀਆ ਔਰ ਪਿੰਦਾ ਸਾਡਾ ਭਰਾ, ਘੋੜਾ ਸਾਡਾ ਵੀਰ ਕੰਦੋਲਿਆਂ ਵਾਲਾ ਤੇ ਨਾਲ ਅਜੇ ਬਿਲਗਾ, ਮਨੀ ਫਤਿਹਪੁਰ ਤੇ ਦੀਪੂ ਫਤਿਹਪੁਰ, ਇਹਨਾਂ ਭਰਾਵਾਂ ਵੱਲੋਂ ਵੱਡੇ ਸਹਿਯੋਗ ਨੇ। ਉੱਥੇ ਵੱਡੇ ਪਰਿਵਾਰ ਦਾ ਦਿਲੋਂ ਧੰਨਵਾਦ ਹੈ, ਜਿੱਥੇ ਪੱਪਾ ਗਰੁੱਪ ਦੇ ਨਾਲ ਸਾਡੀਆਂ ਸ਼ਖਸੀਅਤਾਂ ਦੇ ਵਿੱਚ ਜੁੜੀ ਹੋਈ ਸ਼ਖਸੀਅਤ ਹੈ ਅਮਰਜੀਤ ਲੀਡਰ ਯੂਕੇ, ਮੰਗਤ ਰਾਮ, ਕੁਲਦੀਪ ਸਾਡਾ ਭਰਾ ਵਿਜੇ ਕੁਮਾਰ ਯੂਕੇ, ਬਾਬਾ ਚਰਨਜੀਤ ਚੰਨੀ ਜੀ ਫਤਿਹਪੁਰ, ਇਹਨਾਂ ਪਰਿਵਾਰਾਂ ਦੇ ਵੱਲੋਂ ਕੁਸ਼ਤੀ ਕਰਵਾਈ ਜਾ ਰਹੀ ਹੈ।
ਨੀਟਾ ਫੋਟੋਗ੍ਰਾਫਰ ਤੁਹਾਡੇ ਆਪਣੇ ਪਿੰਡ ਦਾ R1 live ਚੱਲ ਰਿਹਾ, ਬਿਲਕੁਲ ਅੱਜ ਫ੍ਰੀ ਲਾਈਵ ਦੀ ਸੇਵਾ ਕਰ ਰਿਹਾ ਛਿੰਝ ਕਮੇਟੀ ਦੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਨੀਟਾ ਫੋਟੋਗ੍ਰਾਫਰ ਤੇ ਉਹਨਾਂ ਦਾ ਚੈਨਲ R1 live, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਬਈ ਮਾਰੇ ਦਾਬੇ ਜੇ ਗਣੇਸ਼ ਦੇ ਦੂਜੇ ਪਾਸੇ ਚੋਟੀ ਦਾ ਪਹਿਲਵਾਨ Rajjat ਹੈ। ਹਾਂਜੀ, ਸੁੱਖ ਭਾਂਬਰਾ ਡੀਜੇ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ। ਬਈ ਰਾਜੂ ਆ ਜਾਓ ਮੇਰੇ ਵੀਰ, ਹੁਣ ਇੱਥੇ ਆ ਕੇ ਨਾ ਲੇਟ ਕਰੋ ਸਾਨੂੰ। ਸੰਗਤਾਂ ਦਾ ਖਿਆਲ ਰੱਖੋ, 10-20 ਹਜ਼ਾਰ ਦਰਸ਼ਕ ਵੀਰਾਂ ਦਾ ਠਾਠਾ ਮਾਰਦਾ ਇਕੱਠ ਅੱਜ ਕੋਟ ਬਾਦਲ ਖਾਂ ਦੇ ਦੰਗਲ 'ਚ ਪੁੱਜਿਆ। 2030 ਤੱਕ ਦੇਖੋ ਝੰਡੀਆਂ ਲਾਂਚ ਹੋ ਗਈਆਂ, ਕਿੱਡੇ ਕਿੱਡੇ ਮਾਨ ਟਰੈਕਟਰ ਦਿੱਤੇ ਜਾਣੇ ਆ, 10-10 ਲੱਖ ਰੁਪਈਆ, 5-5 ਲੱਖ ਰੁਪਈਆ, ਬੁਲਟ ਮੋਟਰਸਾਈਕਲ 2.5-2.5 ਲੱਖ ਦੀਆਂ ਕਈ ਕੁਸ਼ਤੀਆਂ ਕਰਾਵਾਂਗੇ, ਪਰ ਸਮੇਂ ਦਾ ਧਿਆਨ ਰੱਖਿਆ ਕਰੋ। ਭੱਜ ਕੇ ਖਾੜੇ ਜਾਓ, ਕੁਸ਼ਤੀ ਦੀ ਹੱਥ ਜੋੜੀ ਕਰਾਈਏ ਤੇ ਨਾਲ ਕੁਸ਼ਤੀ ਜਿਹੜੀ ਹੈ ਇਹ ਵੀ ਸ਼ੁਰੂ ਕਰਾਈਏ ਕਿ ਪੱਟਾਂ ਨਾਲ ਪੱਟ ਨਹੀਂ ਖਹਿੰਦੇ, ਆਹ ਡੌਲਿਆਂ ਨੂੰ ਵੇਖੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦੇ ਭਲਵਾਨ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਆਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਅੱਜ ਵਿੱਚ ਖਾੜੇ ਦੇ ਬੁੱਕਦੇ ਆ।
ਆ ਇੱਕ ਜ਼ਰੂਰੀ ਬੇਨਤੀ ਹੈ, ਜਿਨ੍ਹਾਂ ਦੇ ਨਾਮ ਬੋਲੇ ਹੈ, ਅਗਰ ਕਿਸੇ ਦਾ ਸਨਮਾਨ ਰਹਿ ਜਾਵੇ ਛਿੰਝ ਕਮੇਟੀ ਵੱਲੋਂ ਉਹਨਾਂ ਦੇ ਸਨਮਾਨ ਉਹਨਾਂ ਦੇ ਘਰ ਤੱਕ ਪਹੁੰਚਾ ਦਿੱਤੇ ਜਾਣਗੇ।
ਆ ਵੀ ਆ ਜਾ ਦੋਨੋਂ ਪਹਿਲਵਾਨ ਆ ਜਾ ਇੱਧਰ। ਰਾਜੂ ਰਈਏਵਾਲ ਵੀ ਪੁੱਜ ਗਿਆ ਬਈ।
ਇਹ ਰਾਜੂ ਰਈਏਵਾਲ ਖੰਨੇ ਤੋਂ ਕਹਿੰਦੇ ਨਾਭੇ ਜਾਂਦੇ ਆ, ਅਮਲੋਹ ਭਾਦਸੋਂ ਦੇ ਨਾਲ ਪਿੰਡ ਪੈਂਦਾ ਰਈਏਵਾਲ। ਹਰਿਆਣੇ ਨੂੰ ਬਿਲੋਂਗ ਕਰਦਾ ਹੈ, ਪਰ ਖਾੜਾ ਕਹਿੰਦੇ ਰਈਏਵਾਲ ਹੈ। ਆ ਕਲੂਆ ਗੁੱਜਰ ਵੀ ਕਹਿੰਦੇ ਹਰਿਆਣੇ ਨੂੰ ਵੀ ਬਿਲੋਂਗ ਕਰਦਾ ਹੈ।
ਕੰਗ ਸਾਹਿਬ ਨਾਲੇ।
ਇਹ ਬਾਰਨ ਖਾੜਾ ਜ਼ਿਲ੍ਹਾ ਪਟਿਆਲੇ ਦੇ ਵਿੱਚ ਮੇਰਾ ਵੀਰ ਮਿਹਨਤ ਕਰਦਾ ਹੈ। ਆਓ ਦੋਨਾਂ ਪਹਿਲਵਾਨਾਂ ਨੂੰ ਬੇਨਤੀ, ਇੱਥੇ ਆਓ ਜੀ। ਮੈਂ ਬੇਨਤੀ ਕਰਾਂ ਵੀ ਥੋੜੇ ਜਿਹੇ ਨਾਮ ਫਟਾ 10 ਵੀ ਇਕੱਠੇ ਹੀ ਬੋਲੀ ਜਾਓ ਹੁਣ ਉੱਪਰੋਂ।
ਹੈਲੋ, ਹਾਂਜੀ, ਸਮੂਹ ਨਗਰ ਨਿਵਾਸੀ NRI ਵੀਰ ਤੇ ਛਿੰਝ ਕਮੇਟੀ ਆਵੇ, ਉਹਨਾਂ ਵੱਲੋਂ ਕੁਸ਼ਤੀ ਹੈ। ਸਮੂਹ ਨਗਰ ਨਿਵਾਸੀ NRI ਵੀਰ ਤੇ ਛਿੰਝ ਕਮੇਟੀ ਆਵੇ ਜੀ।
ਲਓ ਜੀ, ਦੋਨੋਂ ਮੱਲ ਸਾਡੇ ਕੋਲ ਪੁੱਜ ਗਏ ਆ। ਲਾਲ ਰੰਗ ਦੇ ਲੰਗੋਟੇ 'ਚ ਰਾਜੂ ਰਈਏਵਾਲ, ਕਾਲੇ ਰੰਗ ਦੇ ਲੰਗੋਟੇ 'ਚ ਇਹ ਆ ਕਹਿੰਦੇ ਕਲੂਆ ਗੁੱਜਰ, ਜਿਨ੍ਹਾਂ ਨੂੰ ਦੇਖਣ ਲਈ ਦਰਸ਼ਕ ਵੀਰ ਅੱਜ 100-100 ਕਿਲੋਮੀਟਰ ਤੋਂ ਦੇਖੋ ਗੱਡੀਆਂ ਭਰ ਕੇ ਕੋਟ ਬਾਦਲ ਖਾਨ ਦੇ ਛਿੰਝ ਮੇਲੇ 'ਚ ਆਏ ਆ ਤੇ ਕੁਸ਼ਤੀਆਂ ਦੇ ਅੱਜ ਆਰ ਪਾਰ ਦੇ ਫੈਸਲੇ ਹੋ ਰਹੇ ਆ। ਆਹ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਇੱਕ ਪਾਸੇ ਰਾਜੂ ਰਈਏਵਾਲ ਤੇ ਦੂਜੇ ਪਾਸੇ ਕਲੂਆ ਗੁੱਜਰ। ਸਾਰੀ ਕਮੇਟੀ ਦੇ ਮੈਂਬਰ ਆ ਜਾਓ ਜੀ ਅੰਦਰ, ਜਾਰੇ ਸਾਰੇ ਅੰਦਰ ਆ ਜਾਓ ਮੇਰੇ ਵੀਰ। ਤੇ ਮਗਰੇ ਤਾਲਬ ਬਾਬਾ ਫਲਾਈ ਤੇ ਨਾਲ ਬੀਨਾ ਦਿੱਲੀ, ਇਹ ਵੀ ਤਿਆਰੀ ਕਰ ਲਓ ਜੀ ਦੋਨੋਂ ਪਹਿਲਵਾਨ।
ਲਾ ਵੱਡੀ ਕੋਈ ਫੋਟੋ ਹੋ ਰਹੀ ਹੈ ਸਾਡੇ ਸਾਰੇ ਨਗਰ ਦੀਆਂ ਸ਼ਖਸੀਅਤਾਂ ਦੇ ਨਾਲ। ਸਾਡੀ ਸਾਰੀ ਛਿੰਝ ਕਮੇਟੀ ਦਾ ਦਿਲੋਂ ਧੰਨਵਾਦ, ਜਿਹੜੇ ਦਰਬਾਰ ਦੇ ਸੇਵਾਦਾਰ ਨੇ ਉਹਨਾਂ ਦੇ ਵੱਲੋਂ, NRI ਵੀਰ ਤੇ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ। ਇਹ 1,80,000 ਦੀ ਕੁਸ਼ਤੀ ਜਿਹਦੀ ਫੋਟੋ ਹੋਈ ਹੈ, ਤਾੜੀਆਂ ਮਾਰ ਦਿਓ ਜ਼ੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਤਾਲਬ ਪਹਿਲਵਾਨ ਜੀ ਬਾਬਾ ਫਲਾਈ ਤੇ ਬੀਨਾ ਦਿੱਲੀ ਆ ਜਾਣ। ਇੱਕ ਹੋਰ ਜਾਣਕਾਰੀ ਮਿਲੀ ਹੈ ਹੁਣੇ ਹੁਣੇ, 2025 ਦੇ ਵਿੱਚ ਕਰਮਜੀਤ ਸਨ ਮਹਿੰਦਰ ਸਿੰਘ ਜੀ ਚੀਮਾ, ਜਿਨ੍ਹਾਂ ਵੱਲੋਂ 1,01,000 ਦੀ ਜਿਹੜੀ ਝੰਡੀ ਅਗਲੇ ਸਾਲ ਲਈ ਦਿੱਤੀ ਜਾਣੀ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਪਹਿਲਵਾਨਾਂ ਦੇ ਲਈ।
ਜ਼ੋਰਦਾਰ ਤਾੜੀਆਂ ਮਾਰ ਦਿਓ। ਕਮਲ ਰਾਜੇ ਆਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਵੱਡੇ ਮਾਣ ਸਨਮਾਨ ਪੁੱਜਦੇ ਕੀਤੇ ਆ। ਪਰਲੀ ਕੁਸ਼ਤੀ ਵੀ ਸ਼ੁਰੂ ਕਰਾ ਦਿਓ ਜੀ ਨਾਲੇ ਹੀ, ਤਾਂ ਜੋ ਸਮੇਂ ਨੂੰ ਬਿਲਕੁਲ ਧਿਆਨ ਦੇ ਵਿੱਚ ਰੱਖਿਆ ਜਾਵੇ।
ਤਾਲਬ ਲਾਈਟਾਂ ਹੈ ਨਹੀਂ ਮੇਰਾ ਵੀਰ ਵਿੱਚ।
ਆਓ ਉਧਰਲੇ ਪਾਸੇ ਰਾਜੂ, ਇੱਕ ਵਾਰੀ ਹੱਥ ਖੜਾ ਕਰ ਬਈ ਪਹਿਲਵਾਨਾ। ਰਾਜੂ ਰਈਏਵਾਲ ਇੱਕ ਵਾਰੀ ਦਰਸ਼ਕ ਵੀਰਾਂ ਨਾਲ ਫਤਿਹ ਸਾਂਝੀ ਕਰੇ ਤੇ ਨਾਲ ਕਲੂਆ ਗੁੱਜਰ ਆ ਪਰਲੇ ਪਾਸੇ ਕਾਲੇ ਰੰਗ ਦੇ ਲੰਗੋਟੇ 'ਚ। ਇਹਨਾਂ ਮੱਲਾਂ ਦੀ ਵੀ ਕੁਸ਼ਤੀ ਜਿਹੜੀ ਆ ਸ਼ੁਰੂ ਕਰਾ ਦਿਓ। ਅੱਜ ਕੈਮਰੇ ਫੋਕਸ ਹੈ, ਅੱਜ ਕੈਨੇਡਾ ਅਮਰੀਕਾ ਤੋਂ ਫੋਨ ਆ ਗਏ ਆ ਕਿ ਵਾਕਈ ਸਿਰੇ ਦਾ ਦੰਗਲ ਕੋਟ ਬਾਦਲ ਖਾਨ ਦੀ ਧਰਤੀ ਤੇ ਕਰਾਇਆ ਗਿਆ। ਇੱਧਰ ਗਣੇਸ਼ ਤੇ Rajjat, ਫੈਸਲਾ ਕਰਨਾ ਪੈਣਾ।
ਇਹ ਕੁਸ਼ਤੀ ਕਹਿੰਦੇ ਸਾਹਮਣੇ ਦੇਖਾਂਗੇ, 1,80,000 ਦੀਆਂ ਦੋ ਕੁਸ਼ਤੀਆਂ ਨੇ, ਬਰਾਬਰ ਦੀਆਂ ਨੇ, ਚਾਰ ਦੇ ਚਾਰੀਆਂ ਕੁਸ਼ਤੀਆਂ। ਐਨ ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਏ ਆ ਕਿ ਰੀਸ ਚੰਗੀ ਨਹੀਂ ਨਸ਼ੇ ਦੇ ਆਦੀਆਂ ਦੀ, ਕਰੋ ਸੰਭਾਲ ਖੁਰਾਕਾਂ ਖਾਧੀਆਂ ਦੀ, ਮਾਰੋ ਮਿਹਨਤਾਂ ਵਿੱਚ ਅਖਾੜਿਆਂ ਦੇ, ਕੱਢੋ ਯਾਰੋ ਖੂਬ ਪਸੀਨੇ। ਆਓ ਕਾਮਾਂ ਦੇ ਨਾਲ ਨਹੀਂ ਉੱਡਦੇ ਮਿੱਤਰੋ ਕਬੂਤਰ ਚੀਨੇ। ਇੱਕ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ ਨਾਭੀ ਰੰਗ ਦੀ ਕੈਂਚ ਹੈ, ਕਲਵਾ ਪਹਿਲਵਾਨ ਜੀ ਗੁੱਜਰ ਬਾਰਨ ਅਖਾੜਾ ਨੀਲੇ ਰੰਗ ਦੀ ਕੈਂਚ। ਐਨ ਸਿਰੇ ਦੀ ਕੁਸ਼ਤੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਤਾਲਬ ਪਹਿਲਵਾਨ ਜੀ ਬਾਬਾ ਫਲਾਈ ਭੱਜ ਕੇ ਵਿੱਚ ਆਵੇ ਤੇ ਬੀਨਾ ਦਿੱਲੀ ਇਹ ਵੱਲੋਂ ਬੇਨਤੀ।
ਓਹ ਬੱਲੇ,
ਔਰ Rajjat ਤੇ ਗਣੇਸ਼।
ਆ ਕੌਣ ਆ ਗਿਆ? ਤਾਲਬ ਬਾਬਾ ਫਲਾਈ ਆ ਗਿਆ। ਮਾਛੀਵਾੜੇ ਦੇ ਲਾਗੇ ਰਾਣਵਾ ਪਿੰਡ ਹੈ। ਆ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ, ਸਾਡੇ ਦੀਪਾ ਬਾਬਾ ਜੀ ਦਾ ਚੰਡਿਆ ਹੋਇਆ। ਇਹ ਵੀ ਕਹਿੰਦੇ ਸਿਰੇ ਦੇ ਬੇਰ ਨੂੰ ਹੱਥ ਪਾਉਂਦਾ। ਇਹ ਆ ਤਾਲਬ ਬਾਬਾ ਫਲਾਈ ਤੇ ਕੁਸ਼ਤੀ ਨਾਲ ਲੜੇਗਾ ਬੀਨਾ ਦਿੱਲੀ, ਉਹ ਵੀ ਤਿਆਰੀ ਕਰ ਲਓ। ਇਹ ਬੁਲਟ ਦੇ ਕੁਸ਼ਤੀ ਹੋਣੀ ਹੈ। ਉਧਰ ਅਮਰਜੀਤ ਲੀਡਰ ਯੂਕੇ, ਅਸੀਂ ਧੰਨਵਾਦ ਕਰਦੇ ਹਾਂ ਸੁਪੁੱਤਰ ਮੰਗਾ ਰਾਵ ਜੀ ਯੂਕੇ, ਕੁਲਦੀਪ ਮਾਰਗ ਯੂਕੇ, ਵਿਜੇ ਕੁਮਾਰ ਯੂਕੇ, ਨਵੀ ਯੂਕੇ, ਯੂਵੀ ਮਾਨਕ ਯੂਕੇ, ਫਤਿਹ ਕੁਮਾਰ ਯੂਕੇ, ਹਸਨਦੀਪ ਫਤਿਹਪੁਰ, ਆਕਾਸ਼ ਫਤਿਹਪੁਰ, ਪੱਪਾ ਸਰਪੰਚ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ।
ਮਨੀ।
ਚੰਨੀ ਬਾਬਾ ਜੀ ਫਤਿਹਪੁਰੀਆਂ ਦਾ ਕੋਟ ਕੋਟ ਧੰਨਵਾਦ ਕਰਦੇ। ਦੋ ਕੁਸ਼ਤੀਆਂ ਇਸ ਸਮੇਂ ਖਾੜੇ ਦੇ ਵਿੱਚ ਚੱਲ ਰਹੀਆਂ ਕਿ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ 'ਚੋਂ ਲਗਾਉਣੇ ਪੈਂਦੇ ਐ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਆਹ ਕੁਸ਼ਤੀ ਕਹਿੰਦੇ ਵੱਡੀ ਜਿਹੜੀ ਸ਼ੁਰੂ ਹੋਣ ਲੱਗੀ ਹੈ, ਕਮਲਜੀਤ ਚਰਨਜੀਤ ਸਿੰਘ ਪੁੱਤਰ ਭੁਪਿੰਦਰ ਸਿੰਘ ਜੀ ਢੋਟ ਕੈਨੇਡਾ, ਸਵਰਗਵਾਸੀ ਸੁਰਜਨ ਸਿੰਘ ਜੀ ਢੋਟ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਵੀ ਆ ਕੇ ਕੁਸ਼ਤੀ ਸ਼ੁਰੂ ਕਰਵਾਈਏ ਆਪਾਂ। ਅੱਜ ਦੀ ਵੱਡੀ ਕੁਸ਼ਤੀ ਹੈ, ਦੁਨੀਆ ਦੇ ਵੱਡੇ ਮੱਲ ਨੇ। ਲਾ ਸਾਹਮਣੇ ਦੇਖਾਂਗੇ, ਇੱਕ ਪਾਸੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ, ਬੀਨਾ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਕੁਸ਼ਤੀ ਹੋਣੀ ਹੈ। ਵੀ ਢੋਟ ਪਰਿਵਾਰ ਦੇ ਵਿੱਚ ਆ ਕੇ ਆਪਾਂ ਸਾਂਝੀ ਫੋਟੋ ਕਰਵਾਈਏ। ਅੱਜ ਦੀ ਵੱਡੀ ਕੁਸ਼ਤੀ ਜਿਹੜੀ ਹੈ ਇਹ ਬੁਲਟ ਮੋਟਰਸਾਈਕਲ ਤੇ ਹੋਣ ਲੱਗੀ ਹੈ। ਸਾਰੇ ਪਰਿਵਾਰਾਂ ਦਾ ਦਿਲੋਂ ਧੰਨਵਾਦ ਹੈ। ਬਰਾਬਰ ਦੀਆਂ ਕੁਸ਼ਤੀਆਂ ਨੇ ਤਿੰਨ ਦੀਆਂ ਤਿੰਨੇ। ਅੱਜ ਦੇ ਟਾਈਮ 'ਚ ਸਿਰੇ ਸਿਰੇ ਦੇ ਮੱਲ ਹੈ। ਕਈ ਲੱਤ ਇਸ਼ਕ ਦੀ ਲੱਗਦੀ ਵਿਹਲੜਾਂ ਨੂੰ, ਕੰਮਾਂ ਵਾਲਿਆਂ ਨੂੰ ਕਿੱਥੇ ਕੰਮਾਂ 'ਚ ਵਿਹਲ ਹੁੰਦਾ। ਇਹ ਤਾਂ ਚੋਰ ਬਲੈਕੀਏ ਹੀ ਜਾਣਦੇ ਨੇ ਕਿੱਥੇ ਪੁਲਿਸ ਨਾਕਾ, ਕਿੱਥੇ ਸੈਂਟਰ ਜੇਲ੍ਹ ਹੁੰਦਾ। ਬਿਨਾਂ ਕਰਮਾਂ ਤੋਂ ਮਿਲਦੀ ਨਾ ਢੋਈ ਕੰਮ ਹੈ, ਬਿਨਾਂ ਕਰਮਾਂ ਤੋਂ ਕਿੱਥੇ ਮੇਲ ਹੁੰਦਾ। ਇੱਕ ਮੁਕੱਦਰਾਂ ਦੀ ਗੱਲ, ਕਿਸਮਤ ਦੀ ਗੱਲ, ਕਹਿੰਦੇ ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਏ ਆ।
ਰਵੀ ਸਾਡਾ ਵੀਰ।
ਲਓ ਜੀ, ਵੱਡੀ ਬੁਲਟ ਵਾਲੀ ਕੁਸ਼ਤੀ ਦੇ ਵੀ ਦੋਨੋਂ ਪਹਿਲਵਾਨ ਪੁੱਜ ਗਏ। ਮੈਂ ਬੇਨਤੀ ਕਰਾਂ, ਕਮਲਜੀਤ ਚਰਨਜੀਤ ਸਨ of Bhupinder Singh ji Canada. ਸੋ ਅਸੀਂ ਧੰਨਵਾਦ ਕਰਦੇ ਹਾਂ ਢੋਟ ਪਰਿਵਾਰ ਦਾ ਕਿ ਉਹ ਖਾੜੇ ਦੇ ਵਿੱਚ ਆ ਕੇ ਇਹ ਵੀ ਕੁਸ਼ਤੀ ਦੀ ਹੱਥ ਜੋੜੀ ਕਰਾ ਕੇ ਆਪਾਂ ਫੋਟੋ ਕਰਾ ਲਈਏ, ਕਿਉਂਕਿ ਬਿਨਾਂ ਦਿੱਲੀ ਵੀ ਖਾੜੇ 'ਚ ਪੁੱਜ ਗਿਆ, ਤਾਲਬ ਬਾਬਾ ਫਲਾਈ ਵੀ ਖਾੜੇ 'ਚ ਪੁੱਜ ਗਿਆ।
ਆਹ
ਇਹ ਵੀ ਕੁਸ਼ਤੀ ਵੱਡੀ ਹੋਣੀ ਹੈ। ਸੋ ਮੈਂ ਬੇਨਤੀ ਕਰਾਂ ਢੋਟ ਪਰਿਵਾਰ ਨੂੰ ਕਿ ਆਪਾਂ ਖਾੜੇ ਦੇ ਵਿੱਚ ਆ ਕੇ ਇਹ ਵੀ ਕੁਸ਼ਤੀ ਅਗਲੇ ਸਾਲ ਕਹਿੰਦੇ 51,000 ਦੀ ਕੁਸ਼ਤੀ 2025 'ਚ ਵੀ ਕਰਾਵਾਂਗੇ।
ਇੱਧਰ ਦੀਪਾ ਕਵੈਤ ਵਾਲੇ ਭਰਾ ਦਾ ਦਿਲੋਂ ਧੰਨਵਾਦ ਆ, ਵੱਡੇ ਸਹਿਯੋਗ ਨੇ। ਪਰ ਇੱਧਰਲੇ ਪਾਸੇ ਵੱਡੀ ਕੁਸ਼ਤੀ, ਆਓ ਮੈਂ ਬੇਨਤੀ ਕਰਾਂ ਢੋਟ ਪਰਿਵਾਰ ਆਵੇ, ਜਿਹਦੇ ਵਿੱਚ ਕਮਲਜੀਤ ਸਿੰਘ, ਸਰਦਾਰ ਚਰਨਜੀਤ ਸਿੰਘ ਪੁੱਤਰ ਸਰਦਾਰ ਭੁਪਿੰਦਰ ਸਿੰਘ ਜੀ ਢੋਟ ਕੈਨੇਡਾ ਨਿਵਾਸੀ, ਪੁੱਤਰ ਸਵਰਗਵਾਸੀ ਸਰਦਾਰ ਸੁਰਜਨ ਸਿੰਘ ਜੀ ਢੋਟ ਪਰਿਵਾਰ ਨੂੰ ਬੇਨਤੀ ਹੈ ਅੱਜ ਦੀ ਵੱਡੀ ਕੁਸ਼ਤੀ ਦੇ ਨਾਲ ਆਪਾਂ ਫੋਟੋ ਕਰਵਾ ਲਈਏ। ਇਹ ਬੁਲਟ ਮੋਟਰਸਾਈਕਲ ਤੇ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ।
ਰਵੀ ਵੀਰ, ਮਨੀ ਚੌਧਰੀ ਵੀਰ,
ਕਮਲ ਰਾਜੇ ਵਾਲੇ ਟਰਬੋਰ ਤੇ ਟੈਂਟ ਹਾਊਸ, ਜਿਨ੍ਹਾਂ ਵੀਰਾਂ ਨੇ ਬੜੇ ਸੁੰਦਰ ਸ਼ਮਿਆਨੇ ਲਾਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਆ।
ਕੰਗ ਸਾਹਿਬ, ਕੰਗ ਸਾਹਿਬ ਇੱਕ ਮਿੰਟ।
ਆ ਜਿਹੜੀ ਕੁਸ਼ਤੀ ਆ ਢੋਟ ਪਰਿਵਾਰ ਵੱਲੋਂ ਖਾੜਾ ਪਾਤਸ਼ਾਹ ਦੇ ਵਿੱਚ ਸ਼ੁਰੂ ਕਰਾਈ ਜਾ ਰਹੀ ਹੈ। ਕਮਲਜੀਤ ਚਰਨਜੀਤ ਸਨ ਆਫ ਭੁਪਿੰਦਰ ਸਿੰਘ ਜੀ ਕੈਨੇਡਾ, ਸੁਪੁੱਤਰ ਸਵਰਗੀ ਸੁਰਜਨ ਸਿੰਘ ਜੀ ਢੋਟ ਪਰਿਵਾਰ। ਆਹ ਦੇਖੋ ਵੱਡੀਆਂ ਤਿੰਨ ਕੁਸ਼ਤੀਆਂ ਜਿਹੜੀਆਂ 2-2 ਲੱਖ ਰੁਪਈਏ ਦੀਆਂ ਕੁਸ਼ਤੀਆਂ ਅੱਜ ਖਾੜੇ ਦੇ ਵਿੱਚ ਕਰਾਈਆਂ ਜਾ ਰਹੀਆਂ। ਆਹ ਵੀ ਕੁਸ਼ਤੀ ਇੱਧਰ, ਬੱਲੇ ਬੱਲੇ ਬੱਲੇ, ਆਹ ਕੌਣ ਆ? ਆਹ ਕਹਿੰਦੇ ਕਲੂਆ ਗੁੱਜਰ ਆ ਉੱਪਰਲੇ ਪਾਸੇ, ਉਧਰਲੇ ਪਾਸੇ ਆਹ Rajjat ਆ ਮਠੋਲੀ ਵਾਲਾ, ਆਹ ਦਿੱਲੀ ਵਾਲਾ ਉੱਪਰਲੇ ਪਾਸੇ, ਹੇਠਲੇ ਪਾਸੇ ਆਹ ਗਣੇਸ਼ ਕਿਰਪਾਲ, ਆਹ ਮਹਾਰਾਸ਼ਟਰ ਵਾਲਾ ਪਹਿਲਵਾਨ ਹੈ। ਪਰ ਇੱਧਰ ਨਿਗਾਹ ਮਾਰਿਓ, ਆ ਵੀ ਚੋਟੀ ਦੇ ਮੱਲ ਹੈ ਰਾਜੂ ਰਈਏਵਾਲ ਤੇ ਉੱਪਰਲੇ ਪਾਸੇ ਕਲੂਆ ਆ ਗੁੱਜਰ ਹੈ ਪਹਿਲਵਾਨ।
ਉਹ ਬਾਰਨ ਅਖਾੜਾ ਹੈ ਤੇ ਸਾਹਮਣੇ ਦੇਖਾਂਗੇ ਮੱਲਾਂ ਦੇ ਵਿੱਚੋਂ ਕੌਣ ਜਿੱਤਦਾ। ਸਿਰੇ ਦੀ ਟੱਕਰ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਕਹਿੰਦੇ Rajjat ਮੜੌਠੀ ਅਖਾੜਾ ਸ਼੍ਰੀ ਪਹਿਲਵਾਨ ਜੀ ਆਲਮਗੀਰ ਤੇ Ganesh Jagtap ਮਹਾਰਾਸ਼ਟਰ ਦੇ ਦਰਮਿਆਨ ਕੁਸ਼ਤੀ ਸਟੇਜ ਤੋਂ ਸੱਜੇ ਪਾਸੇ ਚੱਲ ਰਹੀ ਹੈ। ਆਹ ਸੈਂਟਰ ਦੇ ਵਿੱਚ ਕੁਸ਼ਤੀ, ਉੱਪਰਲੇ ਪਾਸੇ ਕਲਵਾ ਗੁੱਜਰ ਅਖਾੜਾ ਬਾਰਨ ਤੇ ਰਾਜੂ ਪਹਿਲਵਾਨ ਜੀ ਰਈਏਵਾਲ ਥੱਲੇ ਪਾਸੇ। ਆਹ ਸਿਰੇ ਦੀ ਕੁਸ਼ਤੀ ਨਾਲ ਮੱਲਾਂ ਦੇ ਦਰਮਿਆਨ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਹੀਰੇ ਪਰਖੀ ਦੇ ਨਹੀਂ ਕਬਾੜੀਆਂ ਤੋਂ, ਜਾਣੇ ਜੋਰੇ ਕੀਮਤ ਤੋਲਿਆਂ ਦੀ, ਪਰ ਹੁਣ ਬਾਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾਂ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਆ ਮਾੜੀ ਹੁੰਦੀ ਆ ਆਦਤ ਟੋਲਿਆਂ ਦੀ। ਲਾ ਸਿਰੇ ਦੀ ਟੱਕਰ, ਦੁਨੀਆ ਦੇ ਮੰਨੇ ਪਰਮੰਨੇ ਮੱਲਾਂ ਦੇ ਦਰਸ਼ਨ ਅੱਜ ਕੋਟ ਬਾਦਲ ਖਾਨ ਦੀ ਧਰਤੀ ਦੇ ਵਿੱਚ ਹੋਏ ਆ।
ਹੈਲੋ ਹੈਲੋ, ਇੱਕ ਮਿੰਟ, ਇੱਕ ਮਿੰਟ ਜੀ। ਬਿੱਲਾ ਸਾਡਾ ਪਿਆਰਾ ਵੀਰ ਬਿੱਲਾ ਨੰਗਲ, ਬਿੱਲਾ ਨੰਗਲਾ ਵਾਲਾ ਔਰ ਮਨੀ ਸ਼ੱਬੀ
ਹਾਂਜੀ, ਸਾਡੇ ਕਮਲ ਵੀਰ ਨੂੰ ਬੇਨਤੀ, ਆ ਕੇ ਕੁਸ਼ਤੀ ਸ਼ੁਰੂ ਕਰਾ ਜੀ। ਤਾਲ ਵਾਲੀ ਕੁਸ਼ਤੀ ਤੇ ਕਮਲ ਰੈਫਰੀ ਸਾਹਿਬ ਆ ਜਾਓ ਖਾੜੇ 'ਚ। ਇਹ ਵੀ ਵੱਡੀ ਕੁਸ਼ਤੀ ਹੋਣੀ ਹੈ। ਇੱਕ ਪਾਸੇ ਤਾਲਬ ਬਾਬਾ ਫਲਾਈ, ਹੱਥ ਖੜਾ ਕਰ ਵੀ ਜਰਾ ਪਹਿਲਵਾਨਾ।
ਸਾਡਾ ਬਿੱਲਾ ਨੰਗਲਾ ਵਾਲਾ ਤੇ ਮੰਗਾ ਸ਼ੱਬੀ, ਸਰਜੀਤ ਸ਼ੰਕਰ ਤੇ ਸਨੀ ਮਹਿਤਪੁਰ ਤੋਂ ਪਿਆਰੇ ਵੀਰ ਜਿਹੜੇ ਸਟੇਜ ਤੇ ਸਾਡੇ ਕੋਲ ਪਹੁੰਚੇ ਆ, ਬਿੱਲੇ ਵੀਰ ਦੇ ਨਾਲ ਬਹੁਤ ਬਹੁਤ ਸਵਾਗਤ ਹੈ।
ਆ ਗੁੱਜਰ ਬਰਾਦਰੀ ਦਾ ਹੀਰਾ ਮਾਛੀ।
ਔਰ ਉਧਰਲੀ ਸਾਈਡ ਤੇ ਸਰਜੀਤ ਭਾਜੀ ਸ਼ੰਕਰ ਵਾਲੇ, ਉਹਨਾਂ ਦਾ ਵੀ ਸਵਾਗਤ ਹੈ। ਰਵੀ ਮਨੀ ਚੌਧਰੀ, ਗੋਲਡੀ ਭਾਊ ਚੰਡੀਗੜ੍ਹ ਵਾਲਾ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਹਮਣੇ ਬੈਠੇ ਆ, ਧੰਨਵਾਦ ਉਹਨਾਂ ਦਾ ਚੰਨੀ ਬਾਬਾ ਜੀ ਵੱਲੋਂ। ਬਿੱਲਾ ਨੰਗਲਾ ਵਾਲਾ ਤੇ ਮੰਗਾ ਛੱਬੀ ਵੀਰ, ਸਰਜੀਤ ਸ਼ੰਕਰ ਵਾਲਾ, ਸਨੀ ਮਹਿਤਪੁਰੀਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਵਾਗਤ।
ਲਓ ਜੀ, ਆ ਤਿੰਨੇ ਕੁਸ਼ਤੀਆਂ ਹਿਸਾਬ ਲਾ ਲਓ 2-2 ਲੱਖ ਦੇ ਬਰਾਬਰ ਦੀਆਂ ਕੁਸ਼ਤੀਆਂ। ਤਿੰਨੇ ਕੁਸ਼ਤੀਆਂ ਚੋਟੀਆਂ ਤੇ ਮੱਲ ਵੀ ਕਹਿੰਦੇ ਚੋਟੀ ਦੇ ਐ। ਆਹ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਐ, ਇੱਕ ਪਾਸੇ ਬੀਨੂ ਦਿੱਲੀ ਵਾਲਾ ਪਹਿਲਵਾਨ ਹੈ ਤੇ ਦੂਜੇ ਪਾਸੇ ਆ ਤਾਲਬ ਬਾਬਾ ਫਲਾਈ ਵਾਲਾ, ਆ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਇਹ ਵੀ ਮੱਲ ਦੋਨੇ ਚੋਟੀ ਦੇ ਪਹਿਲਵਾਨ ਹੈ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੱਡਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੇ ਨਹੀਂ ਜੰਦੇ ਸੋਹਣਿਆ। ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦੇਣ ਸੋਹਣਿਆ।
ਸਟੇਜ ਤੇ ਇੱਕ ਲਾਈਟ ਪਾ ਦਿਓ ਬਈ।
ਹਾਂਜੀ, ਲਾਸਟ ਸਿਰੇ ਦੀ ਕੁਸ਼ਤੀ। ਇਧਰਲੇ ਪਾਸੇ ਤਿੰਨ ਕੁਸ਼ਤੀਆਂ ਵੱਡੇ ਪੱਧਰ ਦੀਆਂ ਚੱਲ ਰਹੀਆਂ ਨੇ।
ਬਿੱਲਾ ਵੀਰ ਉਹਨਾਂ ਦਾ ਸਨਮਾਨ ਹੋ ਰਿਹਾ ਹੈ, ਬਿੱਲਾ ਨੰਗਲਾਂ ਵਾਲਾ।
ਲਓ ਸਾਹਮਣੇ ਦੇਖਾਂਗੇ ਗਣੇਸ਼ ਜਗਤਾਪ ਤੇ Rajjat ਦੇ ਦਰਮਿਆਨ ਯੁੱਧ ਚੱਲਦਾ ਹੈ। ਇਧਰਲੇ ਪਾਸੇ
ਆ ਕੌਣ
ਇਹ Rajjat,
ਪੁੱਠੀ ਮਾਰੀ ਹੈ
ਇਹ Rajjat,
ਤਾਲਬ।
ਇਧਰਲੇ ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ।
ਅੰਦਰ ਲਿਆਓ ਜੀ, ਅੰਦਰ ਲਿਆਓ।
ਅੰਦਰ ਪਹਿਲਵਾਨਾਂ ਨੂੰ ਅੰਦਰ ਲਿਆਓ।
ਇਹ ਜਿਹੜੀ ਬੀਨੇ ਵਾਲੀ ਕੁਸ਼ਤੀ ਚੱਲਦੀ ਹੈ।
ਮੰਗਾ ਸ਼ੱਬੀ ਉਹਨਾਂ ਦਾ ਸਨਮਾਨ ਹੋ ਰਿਹਾ ਸਟੇਜ ਤੇ। ਮੰਗਾ ਸ਼ੱਬੀ ਵੀਰ,
ਹਾਂ ਤਾਲਬ ਜੀ ਅੰਦਰ ਆਓ, ਇੱਥੇ ਲਿਆਓ ਦੋਨਾਂ ਪਹਿਲਵਾਨਾਂ ਨੂੰ। ਉਧਰ Rajjat ਨੇ ਸਿਰਾ ਕਰਾਤਾ ਤੇ ਇੱਧਰ ਤਾਲਬ ਤੇ ਬੀਨਾ।
ਮੰਗਾ ਸ਼ੱਬੀ ਵੀਰ ਉਹਨਾਂ ਦਾ ਸਨਮਾਨ ਹੋ ਰਿਹਾ ਹੈ।
ਆਹ ਦਿੱਲੀ ਦੀ ਕੁਸ਼ਤੀ ਮਰੀਕ ਲਾਗੇ ਰਹਿਣਾ ਪਹਿਲਵਾਨਾਂ ਦੇ।
ਜੇ ਕੁਸ਼ਤੀਆਂ ਦਾ ਸਵਾਲ ਹੋਗਾ ਤਾੜੀ ਮਾਰ ਦਿਓ। ਆਓ ਸਾਹਮਣੇ, ਆਓ ਸਾਰੀਆਂ ਕੁਸ਼ਤੀਆਂ ਵੱਡੀਆਂ ਨੇ, ਦੁਨੀਆ ਦੇ ਮੰਨੇ ਪਰਮੰਨੇ ਮੱਲ ਨੇ।
ਨਹੀਂ ਨਹੀਂ ਨਹੀਂ, ਖੜੇ ਕਰਦੇ ਖੜੇ ਕਰ।
ਆਹ ਸਾਰੇ ਭਰਾਵਾਂ ਦਾ ਦਿਲੋਂ ਸਤਿਕਾਰ ਹੈ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਵਤਾਰ ਸਿੰਘ ਜੀ ਘੋਲਾ, ਖਹਿਰਾ ਭੱਟੀਆਂ ਫਿਲੌਰ, ਜਿਨ੍ਹਾਂ ਨੇ ਕਰਮਦੀਨ ਦਾ ਬਲੈਰੋ ਗੱਡੀ ਦੇ ਨਾਲ ਆਪਣੇ ਛਿੰਝ ਮੇਲੇ 'ਚ ਵੱਡੇ ਸਨਮਾਨ ਕੀਤੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਯੂਨਾਈਟਿਡ ਸਟੇਟ ਆਫ ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ ਹੈ ਸਰਦਾਰ ਅਵਤਾਰ ਸਿੰਘ ਜੀ ਘੋਲਾ, ਖਹਿਰਾ ਭੱਟੀਆਂ ਵਾਲੇ, ਫਿਲੌਰ ਵਾਲੇ। ਤੇ ਅੱਜ ਸਿਰੇ ਦਾ ਦੰਗਲ ਆ ਕੋਟ ਬਾਦਲ ਖਾਂ ਦੀ ਧਰਤੀ ਤੇ ਕੀ ਹੋ ਗਿਆ।
ਕੰਗ ਸਾਹਿਬ, ਕੰਗ ਸਾਹਿਬ, ਜਿਹੜੀ ਕੁਸ਼ਤੀ ਨਿਬੜੀ ਆ ਭੇਜ ਦਿਓ। ਬਾਬਾ ਚਰਨਜੀਤ ਸਿੰਘ ਸਾਡੇ ਕੋਲ ਆ ਗਏ ਨੇ। ਆਪਾਂ ਦੋਨਾਂ ਪਹਿਲਵਾਨਾਂ ਦਾ ਮਾਣ ਤੇ ਸਨਮਾਨ ਕਰਨਾ। ਦੋਨੇ ਪਹਿਲਵਾਨ ਵੀ ਆ ਜਾਣ। ਜਿਹੜੀ ਹੁਣ ਕੁਸ਼ਤੀ ਨਿਬੜੀ ਹੈ, ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ ਤੇ ਨਾਲ ਦੂਸਰੇ ਪਾਸੇ Rajjat ਪਹਿਲਵਾਨ ਜੀ ਮਰਾਠੀ ਆ ਜਾਣ, ਇਹਨਾਂ ਦੇ ਮਾਣ ਤੇ ਸਤਿਕਾਰ ਹੋਣਗੇ। ਜਿੱਥੇ 2030 ਦੇ ਲਈ ਸਵਰਗਵਾਸੀ ਸਰਦਾਰ ਮਲਕੀਤ ਸਿੰਘ ਜੀ ਚਤਰੱਥ, ਸਨ ਸਵਰਗਵਾਸੀ ਜਗੀਰ ਸਿੰਘ ਜੀ ਚਤਰੱਥ, 2030 ਦੇ ਵਿੱਚ ਜਿਸ ਪਰਿਵਾਰ ਦੇ ਵੱਲੋਂ ਟਰੈਕਟਰ ਦਿੱਤਾ ਜਾਣਾ, ਸਾਡੇ ਸਭ ਭਰਾ ਹੁਣਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਹਾਂ, ਸਾਰੀਆਂ ਆਪਾਂ ਦੁਬਾਰਾ ਤੋਂ ਬੋਲ ਦਈਏ ਜਿਹੜੇ ਨਾਮ ਨੇ ਕੰਗ ਸਾਹਿਬ। 2030 ਤੱਕ ਮੈਂ 30 ਵਾਲਾ ਬੋਲ ਦਿੱਤਾ, 29 ਤੱਕ ਤੁਹਾਡੇ ਕੋਲ ਲਿਸਟ ਹੈ। ਸਾਰੇ ਪਰਿਵਾਰਾਂ ਦਾ ਇੱਕ ਵਾਰ ਧੰਨਵਾਦ ਕਰ ਦਈਏ। ਆਹ ਵੱਡੀਆਂ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ, ਇੱਕ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ ਤੇ ਨਾਲ ਕਲਵਾ ਪਹਿਲਵਾਨ ਜੀ ਗੁੱਜਰ ਖਾੜਾ ਬਾਰਨ। ਇਧਰਲੇ ਪਾਸੇ ਕਾਲੇ ਰੰਗ ਦੀ ਕੈਨ ਦੇ ਵਿੱਚ ਤਾਲਬ ਪਹਿਲਵਾਨ ਜੀ ਬਾਬਾ ਫਲਾਈ।